Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਕੈਨੇਡਾ ਦੀ ਇਕਨੋਮੀ ਬਾਰੇ ਗੱਲਬਾਤ ਕਰਾਂਗੇ। ਖਬਰਾਂ ਆ ਰਹੀਆਂ ਕਿ ਮਹਿੰਗਾਈ ਘਟ ਗਈ ਹੈ। ਦੂਜਾ, ਕੈਨੇਡਾ ਪੋਸਟ ਦੀ ਹੜਤਾਲ ਦਾ ਮਾਮਲਾ ਚਰਚਾ 'ਚ। ਤੀਜੀ ਗੱਲਬਾਤ ਕਰਨੀ ਹੈ ਪੁਰਸ਼ਾਂ ਦੀ ਸਿਹਤ ਸੰਬੰਧੀ ਵੈਨਕੂਵਰ ਦੇ ਵਿੱਚ ਬਹੁਤ ਵੱਡੀ ਰੈਲੀ ਹੋਈ ਹੈ। ਚੌਥਾ, ਵੈਨਕੂਵਰ ਦੇ ਵਿੱਚ ਇੱਕ ਕੁੱਤੇ ਨੇ ਕੱਟ ਦਿੱਤਾ ਤੇ ਉਸ ਤੋਂ ਬਾਅਦ ਕੇਸ ਹੋ ਗਿਆ ਤੇ ਅਦਾਲਤ ਨੇ ਇੱਕ ਫੈਸਲਾ ਦਿੱਤਾ। ਫੈਸਲਾ ਬੜਾ ਅਜੀਬ ਆ। ਆਖਰ ਦੇ ਵਿੱਚ ਗੱਲਬਾਤ ਕਰਨਾ ਕਿ B C ਦੇ ਜਿਹੜੇ ਬਿਜ਼ਨਸਮੈਨ ਨੇ, ਇਹਨਾਂ ਨੇ ਸਾਰੇ ਮੈਂਬਰ ਪਾਰਲੀਮੈਂਟਾਂ ਨੂੰ ਚਿੱਠੀ ਲਿਖੀ ਆ ਵੀ ਰੱਬ ਦੇ ਵਾਸਤੇ ਇਕਨੋਮੀ ਦਾ ਕੁਝ ਕਰੋ, ਨਹੀਂ ਤੇ ਹਾਲਤ ਮਾੜੀ ਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਅਸੀਂ ਕਰਨੀ ਆ ਕਿ ਜਿਹੜੀ ਮਹਿੰਗਾਈ ਦੇ ਸੰਬੰਧੀ ਇੱਕ ਰਿਪੋਰਟ ਆਈ ਆ। ਰਿਪੋਰਟ ਦੇ ਵਿੱਚ ਦੱਸਿਆ ਜਾ ਰਿਹਾ ਕਿ ਮਹਿੰਗਾਈ ਥੱਲੇ ਚਲੇ ਗਈ ਆ। ਹੁਣ ਮਹਿੰਗਾਈ ਦਾ ਥੱਲੇ ਜਾਣਾ ਵੀ ਆਪਣੇ ਆਪ ਦੇ ਵਿੱਚ ਮਾੜਾ ਆ। ਇਨਫਲੇਸ਼ਨ ਅਪ੍ਰੈਲ ਮਹੀਨੇ ਦੇ ਵਿੱਚ ਓਵਰਆਲ ਮਹਿੰਗਾਈ ਇੱਕ ਪੁਆਇੰਟ ਸੱਤ ਪਰਸੈਂਟ ਥੱਲੇ ਚਲੇ ਗਈ ਆ, ਜਿਹੜੀ ਕਿ ਮਾਰਚ ਦੇ ਵਿੱਚ ਦੋ ਪੁਆਇੰਟ ਤਿੰਨ ਪਰਸੈਂਟ ਸੀ। ਹੁਣ ਇਹ ਪੁਆਇੰਟ ਛੇ ਪਰਸੈਂਟ ਜਿਹੜੀ ਕਮੀ ਆ, ਇਹ ਬਹੁਤ ਵੱਡੀ ਆ। ਵਾਧੇ ਦੇ ਵਿੱਚ ਵਾਧਾ, ਦਰ ਦੇ ਵਿੱਚ ਪੁਆਇੰਟ ਛੇ ਪਰਸੈਂਟ ਕਮੀ, ਮਤਲਬ ਦੋ ਪੁਆਇੰਟ ਤਿੰਨ ਤੋਂ ਇੱਕ ਪੁਆਇੰਟ ਸੱਤ ਚਲੇ ਜਾਣਾ ਬਹੁਤ ਜ਼ਿਆਦਾ ਇਹ ਮਤਲਬ ਵੱਡਾ ਫਰਕ ਆ ਇਨਫਲੇਸ਼ਨ ਦਾ, ਮਹਿੰਗਾਈ ਦਾ ਘਟਣਾ। ਕਾਰਬਨ ਪ੍ਰਾਈਸ ਰਿਮੂਵ ਕੀਤਾ ਗਿਆ ਪਿਛਲੇ ਦਿਨਾਂ ਦੇ ਵਿੱਚ। ਜਿਹੜੀ ਮਹਿੰਗਾਈ ਘਟਣ ਦਾ ਕਾਰਨ ਮੁੱਖ ਤੌਰ ਦੇ ਉੱਤੇ ਦੱਸਿਆ ਜਾ ਰਿਹਾ ਕਿਉਂਕਿ ਫੈਡਰਲ ਕਾਰਬਨ ਪ੍ਰਾਈਸ ਜਿਹੜੀ ਆ ਉਹ ਅਪ੍ਰੈਲ ਦੇ ਵਿੱਚ ਖਤਮ ਹੋ ਗਿਆ, ਜਿਹਨੇ ਗੈਸ ਤੇ ਨੈਚੁਰਲ ਗੈਸ ਨੂੰ ਸਸਤੇ ਕਰ ਦਿੱਤਾ। ਸਾਰਾ ਕੁਛ ਹੀ ਜਿਹੜੀ ਮਹਿੰਗਾਈ ਦਾ ਜਾਂ ਇਕਨੋਮੀ ਦਾ, ਉਹ ਗੈਸ ਦੇ ਆਲੇ ਦੁਆਲੇ ਹੀ ਘੁੰਮਦਾ ਆ। ਜਿਹੜੀਆਂ ਗੈਸ ਦੀਆਂ ਕੀਮਤਾਂ ਸੀ, ਬਹੁਤ ਤੇਜ਼ੀ ਨਾਲ ਘਟੀਆਂ। ਗੈਸ ਪ੍ਰਾਈਸ ਜਿਹੜੇ ਆ ਇਹ ਅਠਾਰਾਂ ਪੁਆਇੰਟ ਇੱਕ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ ਦੇ ਵਿੱਚ ਘਟੇ ਆ। ਨੈਚੁਰਲ ਗੈਸ ਦੀਆਂ ਕੀਮਤਾਂ ਚੌਦਾਂ ਪੁਆਇੰਟ ਇੱਕ ਪਰਸੈਂਟ ਘਟੀਆਂ। ਐਨਰਜੀ ਜਿਹੜੀ ਆ ਜ਼ਿਆਦਾ ਅਫੋਰਡੇਬਲ ਹੋਈ ਆ। ਦੂਜਾ, ਇਹਦੇ ਨਾਲ ਜਿਹੜੀਆਂ ਆਇਲ ਪ੍ਰਾਈਸਿਸ ਨੇ, ਜਿਹੜੇ ਗਲੋਬਲ ਆਇਲ ਪ੍ਰਾਈਸ ਆ, ਉਸ ਪੱਧਰ ਦੇ ਉੱਤੇ ਸਪਲਾਈ ਜ਼ਿਆਦਾ ਹੋ ਗਈ, ਡਿਮਾਂਡ ਘਟ ਗਈ, ਉਹਦੀਆਂ ਕੀਮਤਾਂ ਵੀ ਥੱਲੇ ਆਈਆਂ। ਇਹਨੇ ਵੀ ਫਿਊਲ ਸਸਤਾ ਕੀਤਾ ਤੇ ਇਹਦਾ ਵੀ ਬਹੁਤ ਵੱਡਾ ਅਸਰ ਪਿਆ। ਕੁਬੈਕ ਨੂੰ ਬਹੁਤਾ ਫਾਇਦਾ ਨਹੀਂ ਹੋਇਆ। ਕੁਬੈਕ ਇੱਕੋ ਇੱਕ ਸੂਬਾ ਕੈਨੇਡਾ ਦਾ ਜਿਹਦੇ ਵਿੱਚ ਇਹਨਾਂ ਨੇ ਮਹਿੰਗਾਈ ਦੇ ਵਿੱਚ ਜਿਹੜੀ ਘਟਦੀ ਨਹੀਂ ਦੇਖੀ, ਕਿਉਂਕਿ ਸਟਿਲ ਇਹਨਾਂ ਦਾ ਆਪਣਾ ਕਾਰਬਨ ਪ੍ਰਾਈਸਿੰਗ ਸਿਸਟਮ ਆ, ਕੁਬੈਕ ਦਾ ਵੱਖਰਾ। ਹੁਣ ਜਦੋਂ ਬਾਕੀ ਕੈਨੇਡਾ ਦੇ ਵਿੱਚ ਫੈਡਰਲ ਲੈਵਲ ਦੇ ਉੱਤੇ ਕਾਰਬਨ ਟੈਕਸ ਹਟਾ ਦਿੱਤਾ ਗਿਆ ਜਾਂ ਉਹਨੂੰ ਰਿਮੂਵ ਕੀਤਾ ਗਿਆ, ਕੁਬੈਕ ਦੇ ਵਿੱਚ ਨਹੀਂ ਕੀਤਾ ਗਿਆ, ਬਾਕੀ ਮਹਿੰਗਾਈ ਘਟ ਗਈ, ਉੱਥੇ ਨਹੀਂ ਘਟੀ, ਤਾਂ ਫੈਕਟਰ ਬੜਾ ਸਪਸ਼ਟ ਆ ਕਿ ਅਸਲ ਦੇ ਵਿੱਚ ਜਿਹੜੇ ਫਿਊਲ ਪ੍ਰਾਈਸਿਸ ਨੇ ਉਹ ਬੇਸਿਕਲੀ ਕੰਟਰੀਬਿਊਟਿੰਗ ਫੈਕਟਰ ਆ ਇਹ ਸਾਰੇ ਕੁਝ ਦੇ ਵਿੱਚ। ਗਰੋਸਰੀ ਦੀਆਂ ਕੀਮਤਾਂ ਹਜੇ ਵੀ ਨਹੀਂ ਘਟੀਆਂ, ਭਾਵੇਂ ਕਿ ਐਨਰਜੀ ਦੀਆਂ ਕੀਮਤਾਂ ਘਟ ਗਈਆਂ, ਗੈਸ ਦੀਆਂ, ਗਰੋਸਰੀ ਦੀਆਂ ਕੀਮਤਾਂ ਉੱਤੇ ਚਲੇ ਗਈਆਂ। ਇਹ ਤਿੰਨ ਪੁਆਇੰਟ ਅੱਠ ਸੀ ਅਪ੍ਰੈਲ ਦੇ ਵਿੱਚ ਤੇ ਮਾਰਚ ਦੇ ਵਿੱਚ ਤਿੰਨ ਪੁਆਇੰਟ ਦੋ ਪਰਸੈਂਟ ਸੀ ਦਰ ਜਿਹੜੀ ਆ। ਹੁਣ ਇਹ ਫਰਕ ਹੈਗਾ ਵੀ ਬਾਕੀ ਸਾਰਾ ਕੁਝ ਘਟ ਗਿਆ ਤੇ ਇਹ ਕਿਉਂ ਨਹੀਂ ਘਟਿਆ? ਇਹ ਘਟਣ ਦੀ ਬਜਾਏ ਹੋਰ ਵੱਧ ਗਿਆ।
ਕੁਛ ਜਿਹੜੀਆਂ ਫੂਡ ਆਈਟਮਸ ਨੇ, ਉਹ ਤਾਂ ਬਹੁਤ ਜ਼ਿਆਦਾ ਮਹਿੰਗੀਆਂ ਨੇ। ਜਿਹੜਾ ਬੀਫ ਆ, ਬੀਫ ਦੇ ਵਿੱਚ ਸੋਲਾਂ ਪੁਆਇੰਟ ਦੋ ਪਰਸੈਂਟ ਵਾਧਾ ਹੋਇਆ। ਜਿਹੜੀਆਂ ਕੌਫੀ ਤੇ ਚਾਹ ਆ, ਇਹਦੇ 'ਚ ਤੇਰਾਂ ਪੁਆਇੰਟ ਚਾਰ ਪਰਸੈਂਟ ਵਾਧਾ ਆ। ਜਿਹੜੀਆਂ ਫਰੈਸ਼ ਵੈਜੀਟੇਬਲਸ ਨੇ, ਸਬਜ਼ੀਆਂ ਆ ਤਾਜ਼ੀਆਂ, ਇਹ ਤਿੰਨ ਪੁਆਇੰਟ ਸੱਤ ਪਰਸੈਂਟ ਵਧੀਆਂ। ਗਰੋਸਰੀ ਦੀ ਇਨਫਲੇਸ਼ਨ, ਮਹਿੰਗਾਈ ਓਵਰਆਲ ਮਹਿੰਗਾਈ ਨਾਲੋਂ ਕਿਤੇ ਜ਼ਿਆਦਾ ਮਾੜੀ ਆ। ਫੂਡ ਦੀਆਂ ਕੀਮਤੀਆਂ ਇਸ ਵੇਲੇ ਬਹੁਤ ਤੇਜ਼ੀ ਦੇ ਨਾਲ ਵੱਧ ਰਹੀਆਂ ਤੇ ਓਵਰਆਲ ਇਨਫਲੇਸ਼ਨ ਜਿਹੜੀ ਆ ਤਿੰਨ ਮਹੀਨਿਆਂ ਦੇ ਵਿੱਚ ਲਗਾਤਾਰ ਹੀ ਉੱਤੇ ਨੂੰ ਜਾ ਰਹੀ ਹੈ। ਤੇ ਇਹ ਮਤਲਬ ਕਹਿ ਲਓ ਕਿ ਜਿਹੜਾ ਬਜਟ ਆ, ਉਹਨਾਂ ਸਾਰਿਆਂ ਦਾ ਬਜਟ ਹਿੱਲ ਰਿਹਾ ਇਹ ਸਾਰੇ ਕੁਛ ਦੇ ਨਾਲ। ਟਰੈਵਲ ਕਾਸਟ ਵਧੀ ਆ। ਜਿਹੜੇ ਟਰੈਵਲ ਪ੍ਰਾਈਸਸ ਨੇ, ਇਹ ਤਿੰਨ ਪੁਆਇੰਟ ਸੱਤ ਪਰਸੈਂਟ ਅਪ੍ਰੈਲ ਦੇ ਵਿੱਚ ਉੱਤੇ ਗਈਆਂ, ਮਾਰਚ ਦੇ ਵਿੱਚ ਥੱਲੇ ਸੀਗੀਆਂ। ਸੋ ਵਕੇਸ਼ਨ ਜਿਹੜੀਆਂ ਕੈਨੇਡਾ ਦੇ ਵਿੱਚ ਹੋਰ ਮਹਿੰਗੀਆਂ ਹੋਈਆਂ। ਦੂਜਾ ਇਹ ਆ ਕਿ ਬੈਂਕ ਬਹੁਤ ਨੇੜਿਓਂ ਦੇਖ ਰਿਹਾ ਸਾਰੇ ਕੁਛ ਨੂੰ, ਇਹਨਾਂ ਨੰਬਰਾਂ ਨੂੰ। ਇਹ ਇੱਕ ਹਫ਼ਤਾ ਪਹਿਲਾਂ ਆਏ ਆ, ਜਦੋਂ ਬੈਂਕ ਆਫ ਕੈਨੇਡਾ ਨੇ ਅਗਲਾ ਇੰਟਰਸਟ ਰੇਟ ਅਨਾਉਂਸ ਕਰਨਾ ਜੂਨ ਤਿੰਨ ਨੂੰ। ਬੈਂਕ ਵੇਟ ਕਰ ਰਹੀ ਆ ਕਿ ਮਹਿੰਗਾਈ ਕਿੱਦਾਂ ਹੁੰਦੀ ਆ, ਉਸ ਟ੍ਰੇਡ ਵਾਰ ਦਾ ਬਹੁਤ ਵੱਡਾ ਅਸਰ ਆ। ਇਹ ਸਾਰੇ ਕੁਝ ਤੋਂ ਬਾਅਦ ਫਿਰ ਫੈਸਲਾ ਕੀਤਾ ਜਾਊਗਾ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹ ਇੱਕ ਵੱਡਾ ਫੈਕਟਰ ਹੈ ਸਾਰੇ ਕੁਝ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ। ਮਹਿੰਗਾਈ ਆਮ ਭਾਸ਼ਾ ਦੇ ਵਿੱਚ ਤੇ ਜੇ ਸਮਝਿਆ ਜਾਵੇ ਵੀ ਚਲੋ ਜਿੰਨੀ ਘਟ ਗਈ ਉਨੀ ਚੰਗੀ, ਪਰ ਅਸਲ 'ਚ ਇੱਦਾਂ ਨਹੀਂ ਹੁੰਦਾ। ਜਦੋਂ ਮਹਿੰਗਾਈ ਘਟ ਰਹੀ ਆ, ਇਹਦਾ ਇੱਕ ਜਿਹੜਾ ਸਿੱਧਾ ਸਿੱਧਾ ਕਾਰਨ ਇਹ ਆ ਕਿ ਲੋ ਜਿਹੜੀਆਂ ਜੇ ਮਹਿੰਗਾਈ ਘਟ ਰਹੀ, ਇਹਦਾ ਮਤਲਬ ਇਹ ਆ ਕਿ ਜਿਹੜੀਆਂ ਜਿਹੜਾ ਸਮਾਨ ਆ ਜਿਹੜਾ ਉਹ ਜ਼ਿਆਦਾ ਪਿਆ ਮਾਰਕੀਟ ਦੇ ਵਿੱਚ, ਲੈਣ ਵਾਲਾ ਹੈ ਨਹੀਂ ਕੋਈ, ਤਾਂ ਹੀ ਉਹ ਸਮਾਨ ਸਿੱਟ ਕੇ ਵੇਚ ਰਹੇ ਆ। ਮਤਲਬ ਮਹਿੰਗਾਈ ਘਟ ਰਹੀ ਹੈ, ਚੀਜ਼ਾਂ ਸਸਤੀਆਂ ਹੋ ਰਹੀਆਂ। ਦੂਜੇ ਤਰੀਕੇ ਨਾਲ ਇਹ ਸਮਝਿਆ ਹੋਵੇ ਕਿ ਲੋਕਾਂ ਦੀ ਪੈਸੇ ਧੇਲੇ ਲੋ ਬੱਸ ਹੋਈ ਆ, ਲੋਕਾਂ ਕੋਲ ਖਰੀਦਣ ਲਈ ਪੈਸਾ ਹੀ ਹੈ ਨਹੀਂ, ਇਕਨੋਮੀ ਵੈਸੇ ਹੀ ਬਹੁਤ ਖੜ੍ਹ ਗਈ ਆ। ਇਹ ਦੋਵੇਂ ਗੱਲਾਂ ਮਾੜੀਆਂ ਨੇ। ਓਨਾ ਕੁ ਪੈਸਾ ਲੋਕਾਂ ਕੋਲ ਹੋਣਾ ਚਾਹੀਦਾ ਜਿੰਨੀਆਂ ਕੁ ਚੀਜ਼ਾਂ ਖਰੀਦਣ, ਤੇ ਜੇ ਚੀਜ਼ਾਂ ਪਈਆਂ ਮਾਰਕੀਟ 'ਚ, ਲੋਕ ਖਰੀਦ ਨਹੀਂ ਰਹੇ, ਇਹ ਵੀ ਓਨੀ ਹੀ ਮਾੜੀ ਗੱਲ ਆ ਜਿੰਨੀ ਵੱਧਦੀ ਮਹਿੰਗਾਈ ਮਾੜੀ ਹੁੰਦੀ ਹੈ। ਇਕਨੋਮੀ ਦੇ ਲਈ ਬਹੁਤੀ ਚੰਗੀ ਖਬਰ ਇਹ ਵੀ ਨਹੀਂ। ਅਗਲੀ ਦੋਸਤੋ ਗੱਲਬਾਤ ਜਿਹੜੀ ਕੈਨੇਡਾ ਪੋਸਟ ਦੀ, Canadian Union of Postal Workers, ਇਹਨਾਂ ਨੇ ਜਿਹਨੂੰ ਕੈਨੇਡਾ ਪੋਸਟ ਨੂੰ ਦੱਸ ਦਿੱਤਾ ਇਹਨਾਂ ਨੇ ਕਿ ਸਟ੍ਰਾਈਕ ਇਹਨਾਂ ਦੀ ਹੋਣੀ ਆ ਜਿਹੜੀ ਆਹ ਸ਼ੁੱਕਰਵਾਰ ਨੂੰ, ਤੇ ਇਹ ਪਚਵੰਜਾ ਹਜ਼ਾਰ ਵਰਕਰਸ ਦੇ ਉੱਤੇ ਸਿੱਧਾ ਅਸਰ ਪੈਣਾ। ਕੈਨੇਡਾ ਪੋਸਟ ਬਾਰੇ ਆਪਾਂ ਜਾਣਦੇ ਹਾਂ, ਪਿੱਛੇ ਵੀ ਇਹਨਾਂ ਦੀ ਸਟ੍ਰਾਈਕ ਹੋਈ, ਛੇ ਮਹੀਨੇ 'ਚ ਦੂਜੀ ਵੱਡੀ ਸਟ੍ਰਾਈਕ ਆ। ਇਹਦੇ ਨਾਲ ਬਹੁਤ ਕੁਝ ਪ੍ਰਭਾਵਿਤ ਹੁੰਦਾ। ਚਿੱਠੀ ਪੱਤਰ ਜਿਹੜੇ ਤੇ ਮੇਨ ਸ਼ਹਿਰਾਂ ਦੇ ਵਿੱਚ ਬੈਠੇ ਆ, ਉੱਥੇ ਚਿੱਠੀ ਪੱਤਰ ਬਹੁਤਾ ਕੁਝ ਨਹੀਂ ਕਰਦੀ, ਪਰ ਜਿਹੜੇ ਇੰਟੀਰੀਅਰਸ ਨੇ ਉੱਥੇ ਸਾਰਾ ਕੁਝ ਇਹਦੇ ਆਸਰੇ ਹੀ ਆ, ਤੇ ਇਹਦਾ ਬਹੁਤ ਵੱਡਾ ਅਸਰ ਇਹਦੇ ਉੱਤੇ ਪੈਣਾ ਆ ਇਹ ਸਾਰੇ ਕੁਝ ਦੇ ਉੱਤੇ ਵੀ। ਉੱਥੇ ਦੀਆਂ ਸਰਵਿਸਿਜ਼ ਜਿਹੜੀਆਂ ਜ਼ਿਆਦਾ ਸਫਰ ਕਰਦੀਆਂ, ਉਹ ਮੇ ਜਿਹੜੀਆਂ ਡਾਕ ਵਾਲਾ ਕੰਮ ਬੰਦ ਹੋ ਜਾਂਦਾ ਜੇ ਸਟ੍ਰਾਈਕ ਹੋ ਗਈ। ਨਾ ਨਵੀਂ ਚਿੱਠੀ ਜਾਂ ਪਾਰਸਲ ਕੋਈ ਆਉਣੀ ਆ ਤੇ ਨਾ ਇਹਨਾਂ ਨੇ ਐਕਸੈਪਟ ਕਰਨੀ ਵੀ ਅਸੀਂ ਕਿਤੇ ਭੇਜਾਂਗੇ। ਡਿਲੀਵਰੀਆਂ ਜਿਹੜੀਆਂ ਜਿੱਥੇ ਹੈਗੀਆਂ ਉੱਥੇ ਰੁਕ ਜਾਣੀਆਂ। ਕੁਛ ਜਿਹੜੀਆਂ ਸੋਸ਼ਲ ਅਸਿਸਟੈਂਸ ਚੈੱਕ ਆ ਜਾਂ ਜਿਹੜੇ ਕੋਈ ਐਨੀਮਲਸ ਕੀਤੇ ਜਾ ਰਹੇ ਆ, ਜਿਹੜੇ ਆਲਰੇਡੀ ਟਰਾਂਜ਼ਿਟ ਦੇ ਵਿੱਚ ਆ, ਵੀ ਪਿੱਛੋਂ ਤੁਰ ਪਏ ਗਾਂਹ ਭੇਜਣੇ ਆ, ਉਹੀ ਕਰਨਗੇ, ਅਦਰਵਾਈਜ਼ ਸਾਰੇ ਦਾ ਸਾਰਾ ਕੰਮ ਖੜ੍ਹ ਜੂਗਾ। ਹੁਣ ਕੈਨੇਡਾ ਪੋਸਟ ਦਾ ਕਿਸੇ ਵੇਲੇ ਬਹੁਤ ਵੱਡਾ ਰੋਲ ਸੀ, ਲੋਕ ਚਿੱਠੀਆਂ ਪੱਤਰਾਂ ਦੇ ਉੱਤੇ ਡਿਪੈਂਡ ਕਰਦੇ ਸੀ, ਕਿੰਨਾ ਕੁਛ ਆਉਂਦਾ ਸੀ, ਉਹ ਸਾਰੇ ਦਾ ਸਾਰਾ ਕੁਛ ਰੁਕ ਗਿਆ, ਈਮੇਲ ਤੇ ਆਦੇ ਕੁਛ ਚਲੇ ਗਿਆ। ਹੁਣ ਉਹ ਜਿੰਨਾ ਕੁ ਕੰਮ ਕਾਰ ਰਹਿ ਗਿਆ, ਉਹ ਕੰਪਨੀ ਕਹਿੰਦੀ ਵੀ ਸਾਡੇ ਕੋਲੋਂ ਵਾਰਾ ਨਹੀਂ ਖਾਂਦਾ, ਸਾਡੇ ਖਰਚੇ ਉਨੇ ਹੀ ਆ ਜਾਂ ਜ਼ਿਆਦਾ ਆ ਤੇ ਅਸੀਂ ਅਫੋਰਡ ਨਹੀਂ ਕਰ ਸਕਦੇ। ਵਰਕਰ ਕਹਿੰਦੇ ਪੈਸਾ ਹੈਗਾ ਇਹਨਾਂ ਕੋਲ, ਇਹ ਨਹੀਂ ਵੀ ਕਮਾਈ ਹੈ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ ਆ, ਸਾਨੂੰ ਨਹੀਂ ਦਿੰਦੇ। ਇਹ ਰੌਲਾ ਇਹਨਾਂ ਦਾ ਲੰਬੀ ਵਾਰੀ ਚੱਲ ਰਿਹਾ। ਛੇ ਮਹੀਨੇ ਪਹਿਲਾਂ ਵੀ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਸਟ੍ਰਾਈਕ ਹੋਈ ਸੀ, ਛੇ ਮਹੀਨੇ ਦੇ ਵਿੱਚ ਦੂਜੀ ਸਟ੍ਰਾਈਕ ਆ ਇਹ। ਬੱਤੀ ਦਿਨ ਦੀ ਸਟ੍ਰਾਈ ਜਿਹੜੀ ਸਟ੍ਰਾਈਕ ਸੀਗੀ ਆਹ ਪਿਛਲੇ ਵਿੰਟਰ ਦੇ ਵਿੱਚ, ਤੇ ਕਈ ਕਿੰਨੇ ਮਿਲੀਅਨ ਜਿਹੜੀਆਂ ਆਈਟਮ ਸੀਗੀਆਂ ਜਿਹੜੀਆਂ ਅਨਡਿਲੀਵਰ ਰਹੀਆਂ। ਦੂਜਾ, ਹੁਣ ਬੈਕਲੌਗ ਤੇ ਡਿਲੇ ਤੁਸੀਂ ਐਕਸਪੈਕਟ ਕਰੋ। ਕੈਨੇਡਾ ਪੋਸਟ ਨੇ ਚੇਤਾਵਨੀ ਦਿੱਤੀ ਆ ਕਿ ਇਸ ਸਟ੍ਰਾਈਕ ਦੇ ਨਾਲ ਜਿਹੜਾ ਬਹੁਤ ਸਾਰੇ ਮੇਲ, ਬਹੁਤ ਸਾਰੇ ਪਾਰਸਲ ਜਿਹੜੇ ਆ ਉਹ ਜਮ੍ਹਾਂ ਹੋ ਜਾਣਗੇ, ਡਿਲੇ ਹੋਊਗਾ ਬਹੁਤ ਮਹੱਤਵਪੂਰਨ ਡਿਲੀਵਰੀਜ਼ ਦੇ ਵਿੱਚ, ਜਿਹੜੇ ਬਿਜ਼ਨੈਸਸ ਨੇ ਜਾਂ ਇੰਡੀਵਿਜੂਅਲਸ ਲਈ ਸਾਰਿਆਂ ਦੇ ਉੱਤੇ ਅਸਰ ਪਊਗਾ। ਜਿਹੜੀਆਂ ਵਰਕਿੰਗ ਕੰਡੀਸ਼ਨਸ ਦੇ ਉੱਤੇ ਸਟ੍ਰਾਈਕ ਹੋ ਰਹੀ ਆ, ਇਹ ਯੂਨੀਅਨ ਇਹ ਕਹਿੰਦੀ ਆ ਕਿ ਇਹਨਾਂ ਨੇ ਸਟ੍ਰਾਈਕ ਇਸ ਕਰਕੇ ਕੀਤੀ ਆ ਕਿ ਕੈਨੇਡਾ ਪੋਸਟ ਜਿਹੜੀ ਆ ਇਹਨਾਂ ਦੇ ਕੰਮਕਾਰ ਦੀਆਂ ਹਾਲਤਾਂ ਆ ਉਹਨਾਂ ਨੂੰ ਬਦਲੇ, ਜਾਂ ਦੂਜੀ ਗੱਲ ਇਹ ਆ ਕਿ ਬਿਨਾਂ ਐਗਰੀਮੈਂਟ ਤੋਂ ਇਹਨਾਂ ਨੇ ਉਹਨਾਂ ਦੇ ਬੈਨੀਫਿਟ ਸਸਪੈਂਡ ਕਰ ਦਿੱਤੇ ਆ। ਸੋ ਕੰਟਰੈਕਟ ਜਿਹੜਾ ਆ ਉਹ ਇਹਨਾਂ ਦਾ ਖਤਮ ਹੋ ਰਿਹਾ ਆ। ਆ ਜਿਹੜਾ ਕਰੰਟ ਲੇਬਰ ਐਗਰੀਮੈਂਟ ਆ ਇਹ ਵੀਰਵਾਰ ਨੂੰ ਐਕਸਪਾਇਰ ਹੋ ਜਾਣਾ ਬਾਈ ਮਈ ਨੂੰ, ਤੇ ਇਹਨਾਂ ਦੀ ਕਿਉਂਕਿ ਜਿੱਦਾਂ ਯੂਨੀਅਨ ਆ ਫਿਰ ਕੰਪਨੀ ਨਾਲ ਗੱਲਬਾਤ ਕਰਦੀ, ਫਿਰ ਨਵੀਆਂ ਜਿਹੜੀਆਂ ਐਗਰੀਮੈਂਟ ਨਵੀਆਂ ਉਹ ਸੈੱਟ ਹੁੰਦੀਆਂ। ਹੁਣ ਬਾਈ ਮਈ ਨੂੰ ਇਹ ਖਤਮ ਹੋ ਜਾਣਾ ਤੇ ਅੱਜ ਵੀਹ ਹੋ ਗਈ ਆ। ਇਹਨਾਂ ਦੀ ਹਜੇ ਤੱਕ ਇਹਨਾਂ ਦੇ ਨਾਲ ਕੋਈ ਗੱਲਬਾਤ, ਕੋਈ ਡੀਲ ਸਿਰੇ ਚੜ੍ਹੀ ਨਹੀਂ। ਪਚਵੰਜਾ ਹਜ਼ਾਰ ਵਰਕਰ ਆ ਜਿਨ੍ਹਾਂ ਦੇ ਵਿੱਚ ਤੇਈ ਹਜ਼ਾਰ ਮੇਲ ਕੈਰੀਅਰਸ ਨੇ। ਸੋ ਜੇ ਨਹੀਂ ਹੋਈ ਤੇ ਇਹਦਾ ਮਤਲਬ ਸਟ੍ਰਾਈਕ ਪੱਕੀ ਆ। ਕੈਨੇਡਾ ਪੋਸਟ ਦੇ ਕੋਲ ਅੱਠ ਸੌ ਪੰਤਾਲੀ ਮਿਲੀਅਨ ਦਾ ਘਾਟਾ ਵੀਹ ਸੌ ਤੇਈ ਦੇ ਵਿੱਚ ਸੀਗਾ। ਇਹ ਕਹਿੰਦੇ ਆ ਕਿ ਜੇ ਸਟ੍ਰਾਈਕ ਹੋਊਗੀ ਉਹਦੇ ਨਾਲ ਘਾਟਾ ਹੋਰ ਚਲੇ ਜਾਣਾ, ਵੱਧ ਜਾਣਾ। ਕਸਟਮਰ ਜਿਹੜੇ ਪਹਿਲਾਂ ਹੀ ਛੱਡ ਰਹੇ ਆ, ਵੱਡੇ ਵੱਡੇ ਬਿਜ਼ਨਸ ਜਿਹੜੇ ਨੇ ਉਹ ਪਹਿਲਾਂ ਹੀ ਅਵੋਇਡ ਕਰਦੇ ਆ ਵੀ ਕੈਨੇਡਾ ਪੋਸਟ ਤੋਂ ਬਚੋ, ਕਿਉਂਕਿ ਪਤਾ ਨਹੀਂ ਉਹਨਾਂ ਦੀ ਸਟ੍ਰਾਈਕ ਕਿੱਦਾਂ ਹੋ ਜਾਣੀ ਆ ਤੇ ਸਾਰਾ ਕੁਝ ਜਿੱਥੇ ਦਾ ਜਿੱਥੇ ਹੈਗਾ ਉੱਥੇ ਹੀ ਰਹਿ ਜਾਣਾ। ਹੁਣ ਇਹਨਾਂ ਦੀ ਸਟ੍ਰਾਈਕ ਤੋਂ ਡਰ ਕੇ ਲੋਕ ਕੰਮ ਨਹੀਂ ਦੇ ਰਹੇ ਤੇ ਉਹ ਕੰਮ ਦੇ ਨਾਲ ਉਲਟਾ ਘਾਟਾ ਹੋਰ ਪੈ ਰਿਹਾ। ਜਿਹੜੀਆਂ ਸਰਕਾਰੀ ਰਿਪੋਰਟਾਂ ਆ ਉਹ ਰੈਕਮੈਂਡ ਕਰ ਰਹੀਆਂ ਵੱਡੀਆਂ ਚੇਂਜਸ ਹੋਣੀਆਂ ਚਾਹੀਦੀਆਂ। ਫੈਡਰਲ ਰਿਪੋਰਟ ਦੱਸ ਰਹੀ ਆ ਕਿ ਡੇਲੀ ਹੋਮ ਲੈਟਰ ਜਿਹੜੀਆਂ ਉਹਨੂੰ ਕੋਈ ਨਾ ਕੋਈ ਉਹਦੇ ਵਿੱਚ ਕਰ ਦੇਣਾ ਚਾਹੀਦਾ ਆ ਵੀ ਜਿਹੜੀਆਂ ਜਿਹੜੀਆਂ ਰੋਜ਼ ਡਿਲੀਵਰੀ ਜਿਹੜੀ ਆ ਇਹਨੂੰ ਖਤਮ ਕਰ ਦਿਓ, ਰੋਜ਼ ਘਰਾਂ 'ਚ ਜਾਣ ਦਿਓ। ਕਹਿੰਦੇ ਕੀ ਲੋੜ ਆ, ਇੰਨੀਆਂ ਕਿੰਨੀਆਂ ਚਿੱਠੀਆਂ ਹੁੰਦੀਆਂ, ਕਦੇ ਕਦੇ ਦੇ ਦਿਓ। ਜਿਹੜੇ ਬਿਜ਼ਨਸ ਵਾਲੀਆਂ ਉਹ ਰੋਜ਼ ਦੇਈ ਜਾਓ ਤੇ ਬਾਕੀ ਜਾਂ ਪਾਰਟ ਟਾਈਮ ਵਰਕਰ ਰੱਖ ਲਓ। ਯੂਨੀਅਨ ਕਹਿੰਦੀ ਵੀ ਇਹ ਗਲਤ ਆ, ਵੀ ਇਹਦੇ ਨਾਲ ਸਾਰਾ ਕੁਝ ਸਫਰ ਹੋਊਗਾ। ਸੋ ਦੇਖੋ ਇਹਨਾਂ ਦਾ ਰੌਲਾ ਗੋਲਾ ਆਪਸ ਦੇ ਵਿੱਚ ਕਿੱਥੇ ਪਹੁੰਚਦਾ, ਪਰ ਵੱਡਾ ਜਿਹੜਾ ਇਹ ਨੁਕਸਾਨ ਆ ਲੋਕਾਂ ਦਾ ਇਹਦੇ ਵਿੱਚ ਹੋਏਗਾ।
ਇੱਕ ਐਤਵਾਰ ਨੂੰ ਬਾਈਕਰ ਇਕੱਠੇ ਹੋਏ ਆ ਬਹੁਤ ਸਾਰੇ ਇੱਥੇ ਵੈਨਕੂਵਰ ਦੇ ਵਿੱਚ। ਮੋਟਰਸਾਈਕਲ ਇੱਕ ਇਵੈਂਟ ਕੀਤਾ ਗਿਆ ਸਪੈਸ਼ਲੀ, ਬਹੁਤ ਇੰਟਰਸਟਿੰਗ ਇਵੈਂਟ ਸੀ। ਬਾਈਕਰ ਇਕੱਠੇ ਹੋਏ ਆ, ਉਹਨਾਂ ਦੇ ਬੜੇ ਵਿੰਟੇਜ ਕਲੋਥਿੰਗ, ਫਿਰ ਉਹਨਾਂ ਦੇ ਜਿਹੜੇ ਪੂਰੇ ਵੈਨਕੂਵਰ ਦੇ ਵਿੱਚ ਉਹਨਾਂ ਨੇ ਪੈਸਾ ਇਕੱਠਾ ਕੀਤਾ। ਪੈਸਾ ਇਕੱਠਾ ਕੇਸ ਕਰਕੇ ਕਰ ਰਹੇ ਆ ਵੀ ਜਿਹੜੇ ਮਰਦ ਨੇ, ਜਿਹੜੇ ਪੁਰਸ਼ ਨੇ, ਜਿਹੜੇ ਮੈਨ ਨੇ, ਮੇਲ ਨੇ, ਉਹਨਾਂ ਦੇ ਹੈਲਥ ਕਾਜ਼ ਦੇ ਲਈ। ਇਹ ਮਵੰਬਰ ਇੱਕ M O V E M B E R Movember, ਨਵੰਬਰ ਦੀ ਥਾਂ ਤੋਂ ਐਨ ਕੱਟ ਕੇ ਐਮ ਲਾ ਕੇ ਇਹ ਮਵੰਬਰ ਇੱਕ ਆਪਾਂ ਸਾਰੇ ਜਾਣਦੇ ਆ, ਉਹਦੀ support ਕਰਨ ਦੇ ਲਈ ਇਕੱਠੇ ਹੋਏ ਆ। ਉਹ ਜਿਹੜੀ ਚੈਰਿਟੀ ਆ, ਇਹ ਫੋਕਸ ਕਰਦੀ ਆ ਪ੍ਰੋਸਟੇਟ ਕੈਂਸਰ ਦੇ ਉੱਤੇ ਤੇ ਮੈਨਸ ਮੈਂਟਲ ਹੈਲਥ ਦੇ ਉੱਤੇ। ਇਹ ਰਾਈਡਰ ਜਿਹੜੇ ਸੀ, ਇਹਨਾਂ ਨੇ ਲਗਭਗ ਜਿਹੜਾ ਡੇਢ ਘੰਟੇ ਦਾ ਰੂਟ ਇੱਥੋਂ ਈਸਟ ਵੈਨਕੂਵਰ ਤੋਂ ਸ਼ੁਰੂ ਹੋ ਕੇ ਤੇ ਸਟੈਨਲੀ ਪਾਰਕ ਦੇ ਵਿੱਚੋਂ ਜਾ ਕੇ ਇਹਨਾਂ ਨੇ ਖਤਮ ਕੀਤਾ ਤੇ ਬਵੰਜਾ ਹਜ਼ਾਰ ਚਾਰ ਸੌ ਛਪੰਜਾ ਡਾਲਰ ਇਹਨਾਂ ਨੇ ਇਕੱਠੇ ਕੀਤੇ। ਰਾਈਡਰ ਭਾਵੇਂ ਥੋੜ੍ਹੇ ਸੀਗੇ, ਮੀਂਹ ਵੀ ਸੀਗਾ, ਪਰ ਇਹਨਾਂ ਨੇ ਬਵੰਜਾ ਹਜ਼ਾਰ ਡਾਲਰ ਜਿਹੜਾ ਇਕੱਠਾ ਕਰ ਲਿਆ ਤੇ ਪਿਛਲੇ ਸਾਲ ਜਿੰਨਾ ਇਹਨਾਂ ਨੇ ਇਕੱਠਾ ਕੀਤਾ ਸੀ ਉਹਦੇ ਬਰਾਬਰ ਹੀ ਇਕੱਠਾ ਕਰ ਲਿਆ। ਇਹ ਦੇਖੋ, ਇੱਕ ਤਾਂ ਆਮ ਤੌਰ ਦੇ ਉੱਤੇ ਹੁੰਦਾ ਕੀ ਆ, ਔਰਤਾਂ ਦੇ ਲਈ ਬਹੁਤੀਆਂ ਗੱਲਾਂ ਕੀਤੀਆਂ ਜਾਂਦੀਆਂ ਕਿਉਂਕਿ ਉਹ ਉਹਨਾਂ ਨੂੰ ਮੰਨਿਆ ਜਾਂਦਾ ਵੀ ਉਹ ਪਿੱਛੇ ਨੇ ਜਾਂ ਉਹਨਾਂ ਦੇ ਨਾਲ ਧੱਕਾ ਹੁੰਦਾ। ਇਹ ਜਿਹੜਾ ਮਵੰਬਰ ਵਾਲਾ ਆ ਜਾਂ ਇਹ ਰਾਈਡ ਸੀਗੀ, ਇਹ ਮਰਦਾਂ ਦੇ ਲਈ ਸੀ ਵੀ ਇਹਨਾਂ ਦੇ ਨਾਲ ਵੀ ਬਹੁਤ ਜਿਹੜਾ ਕਈ ਗੱਲਾਂ ਰਹਿ ਜਾਂਦੀਆਂ, ਜਿਵੇਂ ਪ੍ਰੋਸਟੇਟ ਕੈਂਸਰ ਆ, ਉਹਦੇ ਨਾਲ ਜਿੰਨੀਆਂ ਮੌਤਾਂ ਹੋ ਰਹੀਆਂ ਜਾਂ ਹੋਰ ਹੈਗਾ, ਵੀ ਇਹਨਾਂ ਦੀ ਹੈਲਥ ਦੇ ਲਈ ਅਵੇਅਰਨੈਸ ਜਾਂ ਉਹਨਾਂ ਦੇ ਇਲਾਜ ਦੇ ਲਈ ਜਾਂ ਸਾਰੇ ਕੁਝ ਦੇ ਲਈ ਵੀ ਜਿਹੜੀ ਲੋੜ ਆ। ਸੋ ਇੱਕ ਇਹਨਾਂ ਦੀ ਇਹ ਜਿਹੜੀ ਤੁਸੀਂ ਜੇ ਕਿਤੇ ਇਹਨਾਂ ਨੂੰ ਦੇਖੋ ਤਾਂ ਇਹਨਾਂ ਦੇ ਕੱਪੜੇ ਬੜੇ ਜ਼ਬਰਦਸਤ ਸੀਗੇ, ਜਿਹੜੇ ਇਹਨਾਂ ਨੇ ਕੱਪੜੇ ਪਾਏ ਸੀਗੇ ਉਹ ਬਹੁਤ ਕਮਾਲ ਦੇ ਸੀਗੇ ਤੇ ਲੋਕਾਂ ਨੇ ਇਹ ਪਸੰਦ ਬਹੁਤ ਕੀਤੇ। ਜਿੱਥੇ ਉਹ ਰੁਕੇ ਉੱਥੇ ਰੁਕ ਕੇ ਉਹਨਾਂ ਨੇ ਹਾਰਨ ਮਾਰੇ, ਫੋਟੋ ਲਈਆਂ ਲੋਕਾਂ ਨੇ ਨਾਲ, ਅਵੇਅਰਨੈਸ ਫੈਲਾਈ ਵੀ ਸਾਡਾ ਇਹ ਸਾਰੇ ਕੁਛ ਦਾ ਇਵੈਂਟ ਕੀ ਆ। ਇਹ ਰਾਈਡ ਇੱਕ ਵਰਲਡ ਵਾਈਡ ਮੂਵਮੈਂਟ ਚੱਲੀ ਆ। ਵੀਹ ਸੌ ਚੌਵੀ ਦੇ ਵਿੱਚ ਲਗਭਗ ਇੱਕ ਲੱਖ ਵੀਹ ਹਜ਼ਾਰ ਜਿਹੜੇ ਦੁਨੀਆ ਦੇ ਵਿੱਚ ਇੱਕ ਸੌ ਅੱਠਾਂ ਦੇਸ਼ਾਂ ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਜੁਆਇਨ ਕੀਤਾ। ਇਹ ਜਿਹੜੀ ਸ਼ੁਰੂ ਦੇ ਵਿੱਚ ਰਾਈਡ ਸੀਗੀ, ਇਹ ਵੀਹ ਸੌ ਬਾਰਾਂ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸ਼ੁਰੂ ਹੋਈ ਸੀ ਤੇ ਇਹ ਨਵੰਬਰ ਦੇ ਰੂਪ ਦੇ ਵਿੱਚ ਫਿਰ ਵੀਹ ਸੌ ਸੋਲਾਂ ਦੇ ਵਿੱਚ ਇਹ ਚਲੇ ਗਈ। ਪੌਪ ਕਲਚਰ ਤੋਂ ਇਹ ਸਾਰਾ ਜਿਹੜਾ ਡੌਨ ਡੈਪਰ ਜਿਹੜਾ ਮੈਡਮੈਨ ਆ, ਉਹਨਾਂ ਤੋਂ ਇਹ ਜਿਹੜਾ ਇਨਸਪਾਇਰ ਕੀਤਾ ਗਿਆ ਤੇ ਇਹਨਾਂ ਨੇ ਕੈਨੇਡਾ ਦੇ ਵਿੱਚ ਲਗਭਗ ਤਿੰਨ ਪੁਆਇੰਟ ਤਿੰਨ ਮਿਲੀਅਨ ਡਾਲਰ ਇਕੱਠੇ ਕੀਤੇ ਆ। ਸੋ ਬਹੁਤ ਹੀ ਸੋਹਣੇ ਕੱਪੜੇ, ਕਾਲੇ ਰੰਗ ਦੀ ਜਿਵੇਂ ਜੈਕਟ ਚਮਕਦੇ ਜਿਹੜੇ ਉਹ ਸਾਰਾ ਉਹਦੇ ਨਾਲ ਮੈਚਿੰਗ ਪੈਂਟਸ ਤੇ ਵਾਈਟ ਡਰੈਸ ਸ਼ਰਟ, ਮਤਲਬ ਟਾਈ, ਬੜੇ ਇੱਕ ਵੱਖਰੇ ਜਿਹੇ ਜਿਹੜੇ ਕੱਪੜੇ ਸੀ ਇਹਨਾਂ ਨੇ ਪਾਏ ਸੀ ਤੇ ਉਹ ਸਾਰੀ ਖਿੱਚ ਦਾ ਜਿਹੜਾ ਕਾਰਨ ਆ ਉਹ ਬਣੇ।
ਅਗਲੀ ਦੋਸਤੋ ਘਟਨਾ ਇੱਕ ਕ੍ਰਿਸਮਸ ਈਵ ਦੇ ਉੱਤੇ ਦਸੰਬਰ ਵੀਹ ਸੌ ਬਾਈ ਦੇ ਵਿੱਚ ਇੱਕ ਘਟਨਾ ਵਾਪਰੀ। ਯਿੰਗ ਸ਼ੈਨ ਜਿਹੜੀ ਹੈਗੀ ਆ ਔਰਤ ਸੀ, ਉਹਨੂੰ ਹੱਥ ਦੇ ਉੱਤੇ ਇੱਕ ਜਿਹੜਾ ਆਸਟ੍ਰੇਲੀਅਨ ਸ਼ੈਫਰਡ ਸੀਗਾ ਡੌਗ, ਜਿਹਦਾ ਨਾਂ ਜੂਲੀਅਟ ਆ, ਉਹਨੇ ਉਹਦੇ ਅਪਾਰਟਮੈਂਟ ਬਿਲਡਿੰਗ ਦੇ ਵਿੱਚ ਉਹਦੇ ਲੀਸ਼ ਪਾਈ ਸੀਗੀ ਲੌਬੀ ਦੇ ਵਿੱਚ ਵੈਨਕੂਵਰ ਦੇ ਵਿੱਚ, ਉਹਨੂੰ ਵੱਢ ਲਿਆ, ਉਹਨੂੰ ਕੱਟ ਲਿਆ। ਉਹ ਨੇਬਰ ਦਾ ਇੱਕ ਡੌਗ ਸੀਗਾ। ਡੌਗ ਜਿਹੜਾ ਉਹ ਜਾ ਰਿਹਾ ਸੀ ਜਿਹੜੀ ਉਹਦੇ ਨਾਲ ਆਪਣੇ ਤੇ ਡੇਲ ਪੋਲੋ ਦੇ, ਜਿਹੜੀ ਆ ਵਾਪਸ ਆ ਰਹੀ ਸੀ ਵਾਕ ਤੋਂ, ਤੇ ਜਦੋਂ ਉਹਨੇ ਐਲੀਵੇਟਰ ਦੇ ਵਿੱਚੋਂ, ਉਹ ਇਹ ਔਰਤ ਜਿਹੜੀ ਸ਼ੈਨ ਸੀਗੀ ਐਲੀਵੇਟਰ ਦੇ ਵਿੱਚੋਂ ਬਾਹਰ ਜਾ ਰਹੀ ਸੀਗੀ, ਤੇ ਜਦੋਂ ਉਹ ਮਤਲਬ ਨੇੜੇ ਦੀ ਉਹਦੇ ਡੌਗ ਦੇ ਲੰਘਣ ਲੱਗੀ, ਉਹਨੇ ਡੌਗ ਨੇ ਉਹਨੂੰ ਹੱਥ ਤੇ ਕੱਟ ਲਿਆ। ਮਾਈਨਰ ਜਿਹੀ ਇੰਜਰੀ ਹੋਈ ਉਹਦੇ, ਉਹਦੇ ਇੰਟੈਂਸ ਪੇਨ ਹੋਈ, ਦਰਦ ਸੀਗਾ, ਸਾਰਾ ਕੁਛ ਸੀਗਾ। ਉਹਨੂੰ ਐਮਰਜੈਂਸੀ ਦੇ ਵਿੱਚ ਲੈ ਕੇ ਗਏ, ਉੱਥੇ ਉਹਦੀ ਮਤਲਬ ਓਪਨ ਵਾਊਂਡ ਜਿਹੜੀ ਕਹਿ ਲਓ ਕਿ ਸੀਗਾ ਉਹ ਕੀਤਾ ਗਿਆ ਤੇ ਟੈਟਨਸ ਦਾ ਉਹਨੂੰ ਇੰਜੈਕਸ਼ਨ ਲਾ ਕੇ ਤੇ ਘਰ ਭੇਜ ਦਿੱਤਾ ਗਿਆ। ਉਹਨੇ ਬਾਅਦ ਦੇ ਵਿੱਚ ਕਲੇਮ ਫਾਈਲ ਕੀਤਾ ਕਿ ਚਾਰ ਹਜ਼ਾਰ ਅੱਠ ਸੌ ਬਾਹਠ ਡਾਲਰ ਤੇ ਬਾਹਠ ਸੈਂਟ ਦੀ ਅਮਾਊਂਟ ਮੈਨੂੰ ਚਾਹੀਦੀ ਹੈ, ਕਿਉਂਕਿ ਮੇਰਾ ਡੈਮੇਜ ਹੋਇਆ, ਜਿਹਦੇ ਵਿੱਚ ਉਹ ਕਹਿੰਦੀ ਮੇਰੀ ਮੈਡੀਕਲ ਕਾਸਟ ਵੀ ਲੱਗੀ ਆ ਤੇ ਦੂਜਾ ਵੀ ਮੈਨੂੰ ਇਮੋਸ਼ਨਲ ਡਿਸਟਰੈਸ ਹੋਈ ਆ, ਵੀ ਮੈਂ ਮਾਨਸਿਕ ਰੂਪ ਦੇ ਵਿੱਚ ਵੀ ਪਰੇਸ਼ਾਨ ਹੋਈ ਆ, ਇਸ ਕਰਕੇ ਮੈਨੂੰ ਜਿਹੜਾ ਆ ਇਹ ਦਿੱਤਾ ਜਾਵੇ, ਇਹ ਮੈਨੂੰ ਮਿਲਣਾ ਜਿਹੜਾ ਜ਼ਰੂਰੀ ਆ। ਹੁਣ ਉਹਦੇ ਤੋਂ ਬਾਅਦ ਇਨਵੈਸਟੀਗੇਸ਼ਨ ਹੋਈ ਉਸ ਡੌਗ ਦੀ। ਸਿਟੀ ਆਫ ਵੈਨਕੂਵਰ ਨੇ ਇਨਵੈਸਟੀਗੇਟ ਕੀਤਾ, ਪਰ ਉਹ ਕਹਿੰਦੇ ਵੀ ਜਿਹੜਾ ਇਹ ਜੂਲੀਅਟ ਸੀ, ਜਿਹੜਾ ਡੌਗ ਸੀ ਜਿਹਨੇ ਬਾਈਟ ਕੀਤਾ, ਵੀ ਇਹ ਅਗਰੈਸਿਵ ਨਹੀਂ ਆ ਤੇ ਦੂਜਾ ਇਹ ਲਾਇਸੈਂਸ ਨਹੀਂ ਆ ਜਿਹੜਾ ਕਿ ਲਾ ਲਈ ਰਿਕੁਆਇਰਡ ਆ। ਹੁਣ ਹੋਇਆ ਕੀ, ਲੀਗਲ ਰੂਲ ਜਿਹੜੀ ਇਹ ਸਾਰੇ ਕੁਝ ਦੇ ਵਿੱਚ ਇੱਕ ਹੈਰਾਨੀ ਵਾਲੀ ਜਾਂ ਕਹਿ ਲਓ ਕਿ ਗੱਲ ਸਾਹਮਣੇ ਆਈ ਆ, ਉਹ ਗੱਲ ਇਹ ਆਈ ਆ ਕਿ ਜੇ ਤਾਂ ਜਿਹੜਾ ਡੌਗ ਦਾ ਓਨਰ ਆ ਉਹਨੂੰ ਇਸ ਗੱਲ ਦਾ ਪਤਾ ਆ ਵੀ ਇਹ ਮੇਰਾ ਡੌਗ ਕਿਸੇ ਨੂੰ ਵੀ ਬਾਈਟ ਕਰਦਾ, ਕਿਸੇ ਨੂੰ ਵੀ ਇਹ ਕੁਛ ਕਰ ਸਕਦਾ ਆ, ਤੇ ਉਹ ਫੇਰ ਵੀ ਉਹਨੂੰ ਲੈ ਕੇ ਜਾਂਦਾ, ਇਹਦਾ ਮਤਲਬ ਮਾਲਕ ਦਾ ਕਸੂਰ ਆ ਤੇ ਉਹਦਾ ਕਸੂਰ ਆ, ਤੇ ਫੇਰ ਜਿੰਨਾ ਵੀ ਖਰਚਾ ਉਹਦੇ ਸਿਰ ਪੈ ਜਾਊਗਾ। ਪਰ ਜੇ ਮਾਲਕ ਨੂੰ ਇਹ ਪਤਾ ਹੀ ਨਹੀਂ ਕਿ ਮੇਰੇ ਡੌਗ ਦਾ ਸੁਭਾਅ ਕਿੱਦਾਂ ਦਾ, ਜਾਂ ਇਹ ਬਹੁਤ ਅਗਰੈਸਿਵ ਆ, ਜਾਂ ਇਹਦੇ 'ਚ ਕੋਈ ਖਾਸ ਸਮੱਸਿਆ ਆ, ਤੇ ਉਹ ਲੈ ਕੇ ਜਾ ਰਿਹਾ, ਉਹਨੇ ਬਾਈਟ ਕਰ ਦਿੱਤਾ, ਤੇ ਇਹਦੇ 'ਚ ਕਿਸੇ ਦਾ ਕੀ ਕਸੂਰ ਆ? ਹੁਣ ਉੱਥੇ ਉਹ ਜੱਜ ਨੇ ਇਹ ਕਿਹਾ, ਜਿਹੜੀ ਖਾਸ ਗੱਲ ਉੱਤੇ ਜੱਜ ਨੇ ਜਿਹੜਾ ਉਹ ਗੱਲ ਸਮਝਾਈ ਕੀ ਆ ਕਿ ਜਿਹੜਾ ਇਸ ਡੌਗ ਦਾ ਓਨਰ ਆ ਉਹ ਜ਼ਿੰਮੇਵਾਰ ਆ ਜੇ ਉਹਨੂੰ ਪਤਾ ਹੋਵੇ ਵੀ ਇਹ ਪਹਿਲਾਂ ਵੀ ਇਦਾਂ ਦਾ ਕੰਮ ਕਰ ਚੁੱਕਿਆ ਤੇ ਇਹ ਡੇਂਜਰਸ ਆ, ਕਿਉਂਕਿ ਉਸ ਡੌਗ ਨੇ ਪਹਿਲਾਂ ਕਿਸੇ ਨੂੰ ਵੱਢਿਆ ਨਹੀਂ, ਇਸ ਕਰਕੇ ਉਹ ਕਹਿੰਦੇ ਅਸੀਂ ਇਹਨੂੰ ਜ਼ਿੰਮੇਵਾਰ ਨਹੀਂ ਮੰਨਦੇ। ਇਹਦਾ ਮਤਲਬ ਦੂਜਾ ਰੂਲ ਇਹ ਆ ਕਿ ਹਰ ਇੱਕ ਡੌਗ ਨੂੰ ਇੱਕ ਵਾਰੀ, ਹਰ ਇੱਕ ਕੁੱਤੇ ਨੂੰ ਇੱਕ ਵਾਰੀ ਵੱਢਣ ਦਾ ਹੱਕ ਆ। ਤੁਹਾਨੂੰ ਜੇ ਕੁੱਤੇ ਨੇ ਪਹਿਲੀ ਵਾਰੀ ਵੱਢਿਆ ਤੇ ਇਹਦੇ 'ਚ ਤੁਹਾਨੂੰ ਕੁਝ ਨਹੀਂ ਮਿਲਣਾ। ਹੁਣ ਨੈਗੋਸ਼ੀਏਸ਼ਨ ਵੀ ਕੋਈ ਨਹੀਂ ਹੋਈ। ਸੋ ਇਹ ਗੱਲ ਬਹੁਤ ਜਿਹੜੀ ਜ਼ਬਰਦਸਤ ਜਿਹੜੀ ਲੀਗਲ ਰੂਲ ਕਿ every dog gets one bite. ਹੁਣ ਵੀ ਜੇ ਉਹਨੇ ਪਹਿਲੀ ਵਾਰੀ ਵੱਢਿਆ ਕਿਸੇ ਨੂੰ, ਫੇਰ ਹੀ ਪਤਾ ਲੱਗੂਗਾ ਵੀ ਇਹ ਡੇਂਜਰਸ ਆ ਜਾਂ ਇਹ ਨਹੀਂ ਠੀਕ ਇਹਦਾ ਬਿਹੇਵੀਅਰ, ਕਿਉਂਕਿ ਉਹਦੇ ਬਿਹੇਵੀਅਰ ਠੀਕ ਨਹੀਂ ਹੈ। ਉਹਦੇ ਤੋਂ ਬਾਅਦ ਫਿਰ ਕੁਦਰਤੀ ਆ ਵੀ ਜੇ ਉਹ ਬਾਅਦ 'ਚ ਇੱਦਾਂ ਦੀ ਹਰਕਤ ਕਰਦਾ ਤੇ ਉਹਦੇ ਮਾਲਕ ਤੇ ਸਵਾਲ ਉੱਠੂਗਾ। ਜਦੋਂ ਉਹਨੇ ਪਹਿਲਾਂ ਪਤਾ ਹੀ ਨਹੀਂ, ਇਹੀ ਜਿਹੜਾ ਰੂਲ ਆ ਕਹਿ ਲਓ, ਉਹ ਇਸ ਕੇਸ ਦੇ ਵਿੱਚ ਲਾਗੂ ਕੀਤਾ ਗਿਆ। ਜੱਜ ਨੇ ਇਹ ਚੀਜ਼ ਜਿਹੜੀ ਆ ਉਹਨਾਂ ਨੇ ਸਮਝਾਈ ਆ। ਇਹਨਾਂ ਦੋਵਾਂ ਦੇ ਵਿੱਚ ਜਿਹੜੀ ਜਿਹੜੀ ਸੀਗੀ ਮਤਲਬ ਛੋਟੀ ਉਹ ਲੀਸ਼ ਸੀਗੀ, ਬੜੀ ਕੰਟਰੋਲਡ ਗ੍ਰਿਪ ਸੀਗੀ, ਤੇ ਅਸਲ ਦੇ ਵਿੱਚ ਉਹ ਕਹਿੰਦੇ ਵੀ ਉਹ ਜੋ ਕਰ ਸਕਦੀ ਸੀ ਉਹਨੇ ਉਹ ਕੀਤਾ, ਫਿਰ ਵੀ ਜੇ ਕੁੱਤੇ ਨੇ ਇਦਾਂ ਕਰਤਾ ਤਾਂ ਕੀ ਹੋ ਸਕਦਾ। ਸੋ ਇਸ ਮਾਮਲੇ ਦੇ ਵਿੱਚ ਕਿਉਂਕਿ ਉਹ ਅਨਲਾਇਸੈਂਸ ਸੀ, ਇਸ ਕਰਕੇ ਉਹਨੇ ਕੋਈ ਮਤਲਬ ਟਰਬਲ ਨਹੀਂ ਪਹਿਲਾਂ ਕੋਈ ਕਾਜ਼ ਕੀਤੀ, ਤੇ ਜਦੋਂ ਉਹ ਟਰਬਲ ਨਹੀਂ ਕਾਜ਼ ਕੀਤੀ ਤੇ ਉਹ ਸਿਟੀ ਅਫੀਸ਼ੀਅਲਸ ਨੇ ਕੋਈ ਪਹਿਲਾਂ ਫਲੈਗ ਨਹੀਂ ਕੀਤਾ, ਇਸ ਕਰਕੇ ਉਹਦਾ ਕਸੂਰ ਨਹੀਂ ਹੈ। ਤੇ ਜੱਜ ਨੇ ਕਿਹਾ ਇੱਕ ਐਕਸੀਡੈਂਟ ਆ, ਕੇਸ ਉਹਨਾਂ ਨੇ ਜਿਹੜਾ ਇਹ ਜਿਹੜਾ ਕਲੇਮ ਸੀ ਉਹਨੂੰ ਡਿਸਮਿਸ ਕਰ ਦਿੱਤਾ। ਸੋ ਇੱਥੇ ਜਿਹੜਾ ਕੋਰਟ ਦਾ ਇੱਕ ਰੂਲ ਆ ਕਿ ਵਨ ਬਾਈਟ ਰੂਲ, ਉਹ ਕੰਮ ਕੀਤਾ ਤੇ ਆਟੋਮੈਟਿਕਲੀ ਉਹ ਕਹਿੰਦੇ ਵੀ ਉਹਨੂੰ ਇੱਕ ਵਾਰੀ ਜਦੋਂ ਵੀ ਕੋਈ ਇਦਾਂ ਦੀ ਗੱਲਬਾਤ ਹੁੰਦੀ ਆ ਤੇ ਉਹਨੂੰ ਛੋਟ ਦੇ ਦਿੱਤੀ ਜਾਂਦੀ ਹੈ, ਜਿੰਨਾ ਮਰਜ਼ੀ ਡੈਮੇਜ ਹੋਇਆ ਉਹ ਕੋਈ ਵੀ ਉਹਨਾਂ ਦੇ ਉੱਤੇ ਨਹੀਂ ਪਿਆ। ਅਗਲੀ ਗੱਲਬਾਤ ਦੋਸਤੋ ਇਕਨੋਮੀ ਸੰਬੰਧੀ। ਜਿਹੜੇ ਬਿਜ਼ਨਸ ਗਰੁੱਪ ਨੇ ਜਿਹੜੇ ਕਿਉਂਕਿ ਬਿਜ਼ਨਸ ਕੌਂਸਲ B C ਤੋਂ, ਬਿਜ਼ਨਸ ਕੌਂਸਲ ਅਲਬਰਟਾ ਤੋਂ, ਬਿਜ਼ਨਸ ਕੌਂਸਲ ਸਸਕਾਚਵਨ ਤੋਂ ਤੇ ਬਿਜ਼ਨਸ ਕੌਂਸਲ ਮੈਨੀਟੋਬਾ ਤੋਂ, ਇਹਨਾਂ ਨੇ ਇੱਕ ਜਨਤਕ ਪੱਤਰ ਲਿਖਿਆ ਸਾਰੇ ਫੈਡਰਲ ਮੈਂਬਰ ਪਾਰਲੀਮੈਂਟ ਨੂੰ, ਪ੍ਰਾਈਮ ਮਿਨਿਸਟਰ ਨੂੰ। ਇਹ ਉਹਨਾਂ ਨੇ ਕਿਹਾ ਕਿ ਕੋਈ ਨਾ ਕੋਈ ਇਦਾਂ ਦਾ ਐਕਸ਼ਨ ਲਓ ਤੇ ਕੈਨੇਡਾ ਦੀ ਆਰਥਿਕਤਾ ਨੂੰ ਫਿਕਸ ਕਰੋ। ਕੈਨੇਡਾ ਦੀ ਇਕਨੋਮੀ ਬਹੁਤ ਵੀਕ ਆ। ਉਹ ਕਹਿੰਦੇ ਵੀ ਕੋਈ ਵੀ ਕੈਨੇਡਾ ਦੀ ਇਕਨੋਮੀ ਜਿਹੜੀ ਗਰੋ ਨਹੀਂ ਹੋਈ ਪਿਛਲੇ ਦਸ ਸਾਲਾਂ ਦੇ ਵਿੱਚ। ਜਦੋਂ ਦੀ ਪਾਪੂਲੇਸ਼ਨ ਗਰੋਥ ਆਪਾਂ ਮੰਨ ਕੇ ਚੱਲਦੇ ਹਾਂ ਤੇ ਮੰਨਿਆ ਜਾ ਰਿਹਾ ਕਿ ਜਿਹੜੇ ਐਡਵਾਂਸਡ ਕੰਟਰੀਜ਼ ਨੇ, ਜਿੰਨੇ ਦੁਨੀਆ ਦੇ ਵਿਕਸਿਤ ਦੇਸ਼ ਨੇ, ਉਹਨਾਂ ਦੇ ਵਿੱਚ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਇਹ ਬਹੁਤ ਮਾੜਾ ਪਰਫਾਰਮ ਕਰੂਗੀ। ਮਤਲਬ ਪਹਿਲਾਂ ਤਾਂ ਪਿਛਲੇ ਦਸ ਸਾਲ ਜਿਹੜਾ ਕੁਛ ਨਹੀਂ ਹੋਇਆ ਚੰਗਾ, ਤੇ ਗਾਂਹ ਅਗਲੇ ਦਸ ਸਾਲ ਵੀ ਦਿਸ ਨਹੀਂ ਰਿਹਾ ਵੀ ਇਹ ਕੁਛ ਚੰਗਾ ਇਕਨੋਮੀ ਦੇ ਲਈ ਹੋਊਗਾ। ਸਾਰੇ ਮੈਂਬਰ ਪਾਰਲੀਮੈਂਟ ਨੂੰ ਉਹਨੇ ਸਵਾਲ ਕੀਤਾ। ਇਹ ਜਿਹੜੇ ਬਿਜ਼ਨਸ ਗਰੁੱਪ ਨੇ, ਇਹ ਮੈਂਬਰ ਪਾਰਲੀਮੈਂਟ ਨੂੰ ਚਾਹੁੰਦੇ ਆ ਕਿ ਆਪਣੇ ਆਪ ਨੂੰ ਪੁੱਛਣ ਕਿ ਜਿਹੜੀ ਕਿਹੜੀ ਪਾਲਿਸੀ ਆ ਜਿਹੜੀ ਪ੍ਰਾਈਵੇਟ ਤੁਹਾਡੀ ਪਾਲਿਸੀ ਜਿਹੜੀ ਪ੍ਰਾਈਵੇਟ ਸੈਕਟਰ ਦੀ ਇਨਵੈਸਟਮੈਂਟ ਨੂੰ ਅਟਰੈਕਟ ਕਰੂਗੀ, ਵੀ ਕੋਈ ਜਿਹੜਾ ਇੱਥੇ ਪੈਸਾ ਲਾਉਣਾ ਚਾਹੁੰਦਾ ਉਹਨੂੰ ਆਕਰਸ਼ਿਤ ਕਰੂਗੀ। ਜੇ ਨਹੀਂ ਤਾਂ ਫਿਰ ਪਾਲਿਸੀ ਨੂੰ ਰਿਜੈਕਟ ਕੀਤਾ ਜਾਵੇ। ਮੰਗਾਂ ਕੀ ਹੈ ਇਹਨਾਂ ਦੀਆਂ ਕਿ ਐਮਿਸ਼ਨ ਰੂਲ ਜਿਹੜੇ ਆ ਨਵਾਂ ਆਇਲ ਤੇ ਗੈਸ ਹੈਗੇ ਆ, ਉਹਦੇ ਲਈ ਬੈਟਰ ਟੈਕਸ ਪਾਲਿਸੀਜ਼ ਕੀਤੀਆਂ ਜਾਣ, ਜਿਹੜੇ ਰੈਗੂਲੇਟਰੀ ਸਿਸਟਮ ਆ ਵੀ ਜਿਹੜੇ ਕਾਨੂੰਨ ਆ ਤੁਹਾਡੇ, ਇਹ ਬਿਜ਼ਨਸ ਫਰੈਂਡਲੀ ਕੀਤੇ ਜਾਣ, ਜਿਹੜੇ ਬਿਜ਼ਨਸਮੈਨਾਂ ਦੇ ਹੱਕ ਵਿੱਚ ਹੋਣ। ਦੂਜਾ ਇਹ ਆ ਕਿ ਵਾਰਨਿੰਗ ਸਾਈਨ ਕਲੀਅਰ ਹੋਣ, ਕਿ ਪ੍ਰੋਡਕਟਿਵਿਟੀ ਸਲੋ ਜਾਂ ਜ਼ਿਆਦਾ ਸਰਕਾਰੀ ਜੌਬ ਜਿਹੜੀਆਂ ਹੋਣੀਆਂ ਚਾਹੀਦੀਆਂ ਪ੍ਰਾਈਵੇਟ ਜੌਬਸ ਦੇ ਨਾਲੋਂ, ਤੇ ਲੋਕ ਜਿਹੜੇ ਆ ਉਹ ਹਾਈ ਗਰੋਸਰੀਜ਼ ਦੇ ਨਾਲ ਤੇ ਹੋਰ ਗੈਸ ਤੇ ਹਾਊਸਿੰਗ ਦੇ ਨਾਲ ਸਟਰਗਲ ਕਰ ਰਹੇ ਆ। ਪ੍ਰਾਈਵੇਟ ਸੈਕਟਰ ਜਿਹੜਾ ਆ ਉਹ ਆਪਣੇ ਆਪ ਦੇ ਵਿੱਚ ਸੁੰਗੜ ਰਿਹਾ। ਪਬਲਿਕ ਸੈਕਟਰ ਜੌਬਸ ਤੇਈ ਪਰਸੈਂਟ ਵਧੀਆਂ ਆ ਤੇ ਜਿਹੜੀਆਂ ਪ੍ਰਾਈਵੇਟ ਸੈਕਟਰ ਜੌਬਸ ਨੇ ਉਹ ਸਿਰਫ ਦਸ ਪਰਸੈਂਟ ਵਧੀਆਂ ਆ। ਸੈਲਫ ਇੰਪਲੋਇਮੈਂਟ ਜਿਹੜੀ ਆ ਉਹ ਥੱਲੇ ਆਈ ਆ ਬਹੁਤ ਜ਼ਿਆਦਾ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਹਾਲਤ ਨਾ ਸੁਧਰੇ ਤਾਂ ਕੈਨੇਡਾ ਦੇ ਵਿੱਚੋਂ ਬਿਜ਼ਨਸ ਜਿਹੜੇ ਆ ਉਹ ਬਾਹਰ ਜਾ ਸਕਦੇ ਆ। ਸੋ ਸੀਈਓ ਵੱਖ-ਵੱਖ ਜਿਹੜੇ ਇਹਨਾਂ ਆਫਿਸ ਜਿਹੜੇ ਬਿਜ਼ਨਸ ਕੌਂਸਲਸ ਦੇ ਨੇ, ਉਹ ਆਟਵਾ ਕਹਿੰਦੇ ਅਸੀਂ ਅਗਲੇ ਹਫਤੇ ਵਿੱਚ ਜਾਵਾਂਗੇ ਤੇ ਸਿੱਧਾ ਫੈਡਰਲ ਲੀਡਰਾਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਕਿ ਪਾਲਿਸੀ ਦੇ ਵਿੱਚ ਕੋਈ ਤਬਦੀਲੀ ਕਰ ਸਕਣ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।